ਕਿ ਇਹ ਬਹੁਤ ਘਾਤਕ ਬਿੱਲ ਆ ਰਹੇ ਨੇ, ਪਰ ਮੁੱਖ ਮੰਤਰੀ ਨੇ ਕਿਸੇ ਗੱਲ ਤੇ ਗੌਰਿਆ ਨਹੀਂ। ਤੇ ਬਾਦਲ ਅਵਾਣਾ ਵੀ ਪਹਿਲਾਂ ਜਿਹੜਾ ਕਾਨੂੰਨ ਹੈ ਉਹਦੇ ਫਾਇਦੇ ਗਿਣਾਉਂਦਾ ਰਿਹਾ, ਤੇ ਜਦੋਂ ਸਾਰੇ ਕਿਸਾਨ ਇਸ ਅੰਦੋਲਨ ਦੇ ਖਿਲਾਫ ਹੋਏ ਤੇ ਅੰਦੋਲਨ ਬਹੁਤ ਭਖ ਗਿਆ, ਫਿਰ ਇਹਨਾਂ ਦੇ ਅਸਤੀਫੇ ਵੀ ਯਾਦ ਆ ਗਏ। ਫਿਰ ਇਹ ਜੇਬਾਂ ਭਰਨਾ ਜਾਣਦੇ ਨੇ, ਇਹਨਾਂ ਨੂੰ ਲੋਕਾਂ ਨੂੰ ਅੱਜ ਚਾਹੇ ਆਮ ਆਦਮੀ ਪਾਰਟੀ ਕੋਈ ਅੱਜ ਕੋਈ ਸ਼ੌਕੀਆ ਤੌਰ ਤੇ ਨਹੀਂ ਲਾ ਰਹੀ, ਨਾ ਕੋਈ ਰਾਜਨੀਤੀ ਚ।
ਸਰ, ਜਿਹੜਾ ਤੁਸੀਂ ਅੱਜ ਧਰਨਾ ਲਾਇਆ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਅੱਜ ਆਮ ਆਦਮੀ ਪਾਰਟੀ ਦੀ ਕਾਲ ਤੇ ਜਿਹੜੀ ਸ਼ਰਾਬ ਮਾਫੀਆ ਦੇ ਖਿਲਾਫ ਅੱਜ ਇਹ ਧਰਨਾ ਲੱਗਿਆ ਰਾਜਪੁਰੇ ਦੇ ਟਾਹਲੀ ਵਾਲੇ ਚੌਂਕ ਤੇ, ਇਹ 'ਚ ਇਹ ਗੱਲ ਕਲੀਅਰ ਹੋ ਗਈ ਕਿ ਜਿਹੜੇ ਸਿਆਸੀ ਲੋਕ ਨੇ ਇਹ ਲੋਕਾਂ ਦੀ ਸਿਹਤ ਨਾਲ ਬਿਲਕੁਲ ਖਿਲਵਾੜ ਕਰਦੇ ਨੇ। ਪੈਸੇ ਪਿੱਛੇ ਲੱਗ ਕੇ ਇਹ ਲੋਕਾਂ ਨਾਲ, ਲੋਕਾਂ ਦੀ ਸਿਹਤ ਨਾਲ, ਲੋਕਾਂ ਦੇ ਪਰਿਵਾਰਾਂ ਨਾਲ ਧੋਖਾ ਕਰ ਰਹੇ ਨੇ। ਦੇਖੋ, ਸੇਮ ਬੰਦੇ ਤੀਜੀ ਵਾਰ ਫੜੇ ਗਏ। ਪਹਿਲਾਂ ਭੋਗਲਾ ਰੋਡ ਤੋਂ ਫੈਕਟਰੀ ਫੜੀ ਗਈ, ਫਿਰ ਗੰਡਿਆਂ ਪਿੰਡ ਫੜੀ ਗਈ, ਹੁਣ ਆਹ ਤੀਜੀ ਵਾਰ ਸਕਾਲਰ ਸਕੂਲ ਦੇ ਸਾਹਮਣੇ ਫੜੀ ਗਈ। ਤਿੰਨੋਂ ਵਾਰ ਇੱਕੋ ਬੰਦੇ ਨੇ ਜਾਂ ਉਹਨਾਂ ਦੇ ਸਾਥੀ ਨੇ। ਹਰ ਵਾਰ ਇਹਨਾਂ ਦੀ ਜ਼ਮਾਨਤ ਹੋ ਜਾਂਦੀ ਆ ਤੇ ਦੁਬਾਰੇ ਤੋਂ ਫੇਰ ਇਹ ਲੋਕਾਂ ਦੀ ਸਿਹਤ ਨਾਲ ਖਿਲਵਾੜ ਕਰਨ ਲੱਗ ਜਾਂਦੇ ਨੇ। ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਏ। ਇਹਨਾਂ ਦੇ ਨਾਮ ਮਿਲੀ ਭੁਗਤ ਨਾਲ ਰਾਜਨੀਤਿਕ ਲੋਕਾਂ ਦੀ ਜਿਹੜੇ ਹਰ ਵਾਰ ਨਿਕਲ ਜਾਂਦੇ ਨੇ, ਤਾਂ ਹੀ ਇਹ ਦੁਬਾਰੇ ਫੇਰ ਲੋਕਾਂ ਦੇ ਮੌਤ ਦਾ ਸੁਨੇਹਾ ਲੈ ਕੇ ਫੇਰ ਦੁਬਾਰੇ ਤੋਂ ਸ਼ਰਾਬ ਦੀ ਫੈਕਟਰੀ ਲਾ ਲੈਂਦੇ ਨੇ।
ਸਰ,
ਬਿਲਕੁਲ ਜੀ, ਤਿੰਨੋਂ ਵਾਰ ਇੱਕੋ ਬੰਦਾ ਹੁੰਦਾ ਜਿਹੜਾ ਬਣਾ ਰਿਹਾ, ਦਵੇਸ਼ ਕੁਮਾਰ। ਪਹਿਲਾਂ ਰਾਜਪੁਰੇ ਭੋਗਲਾ ਰੋਡ ਤੇ ਵੀ ਉਹੀ ਫੜੇ ਗਏ ਤੇ ਉਹਦੇ ਸਾਥੀ, ਦੁਬਾਰੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਦਾ ਹੁਣ ਡਰਾਈਵਰ ਵਿੱਚ ਆ। ਤੀਜੀ ਵਾਰ ਫੇਰ ਸੇਮ ਬੰਦੇ ਹੀ ਉੱਥੇ ਫੜੇ ਗਏ ਨੇ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਦੀਪੇਸ਼ ਜੀ ਆ ਜਿਹੜੇ ਉਹ ਫੜੇ ਗਏ ਹੈ, ਕਿਆ ਉਹਨਾਂ ਦੇ ਨਾਲ ਕੋਈ ਸਿਆਸੀ ਪਾਰਟੀਆਂ ਵੀ ਹੈਗੀਆਂ ਜਿਹੜੀ ਉਹਨਾਂ ਦਾ ਸਾਥ ਦੇ ਰਹੀਆਂ?
ਦੇਖੋ, ਸਾਡੇ ਘਨੌਰ ਹਲਕੇ ਦੇ MLA ਸਾਹਿਬ ਨੇ ਥੋੜ੍ਹੇ ਦਿਨ ਪਹਿਲਾਂ ਇੰਟਰਵਿਊ 'ਚ ਕਲੀਅਰ ਕੀਤਾ ਸੀ, ਕਹਿੰਦੇ ਅਸੀਂ ਤਰਨ ਤਾਰਨ ਦਾਰੂ ਕਿੱਥੇ ਭੇਜ ਦਾਂਗੇ, ਸਾਡੇ ਕੋਲ ਤਾਂ ਰਾਜਪੁਰੇ ਨਹੀਂ ਪੂਰੀ ਹੁੰਦੀ। ਉਹ ਪੂਰੀ ਕਰਨ ਵਾਸਤੇ ਹੀ ਉਹਨਾਂ ਨੇ ਫੈਕਟਰੀ ਉਰੇ ਲਾਈ ਸੀ।
ਹੁਣ ਇਹ ਫੈਕਟਰੀ ਮਤਲਬ ਪੂਰੀ ਤਰ੍ਹਾਂ ਸੀਲ ਹੋ ਚੁੱਕੀ ਹੈ, ਦੁਬਾਰਾ ਇਹਦੇ ਖੁੱਲਣ ਦੀ ਕੋਈ ਸੰਭਾਵਨਾ ਤਾਂ ਨਹੀਂ ਹੈਗੀ ਸਰ?
ਦੇਖੋ, ਸੀਲ ਹੋਣਾ ਇਹ ਤਾਂ ਐਕਸਾਈਜ਼ ਦਾ ਕੰਮ ਆ, ਫੈਕਟਰੀ ਫੜੀ ਗਈ ਤਾਂ ਸੀਲ ਤਾਂ ਹੋਵੇਗੀ, ਪਰ ਜਿਹੜਾ ਮੁੱਖ ਮੁੱਦਾ ਕਿ ਹਰ ਵਾਰੀ ਉਹਨਾਂ ਹੀ ਬੰਦੇ ਉਹੀ ਫੜੇ ਜਾਂਦੇ ਨੇ, ਉਹਨਾਂ 'ਤੇ ਕੋਈ ਸਖਤ ਕਾਰਵਾਈ ਹੋਏ ਤਾਂ ਕਿ ਲੋਕਾਂ ਦੀ ਜਾਨਾਂ ਨੂੰ ਬਚਾਇਆ ਜਾ ਸਕੇ।
ਅੱਜ ਤੁਸੀਂ ਧਰਨਾ ਲਾਇਆ, ਇਸ ਤੋਂ ਬਾਅਦ ਅਗਲਾ ਤੁਹਾਡਾ ਸਟੈਪ ਕੀ ਹੋਵੇਗਾ? ਜੇ ਅੱਜ ਕਾਰਵਾਈ ਨਹੀਂ ਹੁੰਦੀ ਤਾਂ ਅਗਲਾ
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਇਹਦੇ ਪਿੱਛੇ ਸਿਆਸੀ ਸ਼ਹਿ ਨੇ, ਕਿੰਨੇ ਲੋਕ ਨੇ ਇਹਨਾਂ ਦੇ ਨਾਲ ਜਿਹੜੇ ਸੰਮਲਿਤ ਨੇ, ਜਿਨ੍ਹਾਂ ਦੀ ਰੇਂਜਾਂ ਪਹਿਲਾਂ ਵੀ ਆਈਆਂ, ਕਾਲ ਡਿਟੇਲਾਂ ਆਈਆਂ, ਉਹਨਾਂ ਦੇ ਨਾਲ ਕਾਰਵਾਈ ਹੋਏ। ਹਰ ਵਾਰੀ ਜਿਵੇਂ ਆਪਣੇ ਰਾਜਪੁਰੇ ਅੱਜ ਇੱਕ SHO ਤੇ ਗਾਜ ਗੇਰਤੀ, ਉਹਨੂੰ ਸਸਪੈਂਡ ਕਰਤਿਆ। ਪਿਛਲੀ ਵਾਰ ਫੜੀ ਗਈ, ਕਹਿੰਦੇ ਸੀ SSP ਬਕਵਾਉਂਦਾ ਜੀ, MLA ਸਾਹਿਬ ਮਦਨ ਲਾਲ ਜੀ ਆਪ ਕਹਿੰਦੇ ਸੀ। ਇਹ ਹਰ ਵਾਰ ਇੱਕ ਅਫਸਰ ਤੇ ਕਿਉਂ ਗੇਰਦੇ ਨੇ? ਸਿਆਸੀ ਸ਼ਹਿ ਤੋਂ ਬਿਨਾਂ ਅਫਸਰ ਦੀ ਕੀ ਤਾਕਤ ਆ ਉਰੇ ਫੈਕਟਰੀ ਲਾ ਲੇ?
ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਹੈ ਕਿ ਜੇ ਅੱਜ ਇਹ ਇਨਕੁਆਰੀ ਨਹੀਂ ਹੁੰਦੀ।
ਮਤਲਬ ਅਗਰ ਅੱਜ ਦੇ ਧਰਨੇ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ ਹੈ ਤਾਂ ਨੈਕਸਟ ਸਟੈਪ ਕਿਆ ਹੋਏਗਾ?
ਅਸੀਂ ਤੋਂ ਵੱਡਾ ਧਰਨਾ ਲਾਵਾਂਗੇ, ਫੇਰ ਘਿਰਾਓ ਕਰਾਂਗੇ ਇਹਨਾਂ ਦੇ ਦੁਆਰ ਤੋਂ।